ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਹਿੰਦੀ ਮੇਰੇ ਹੱਥ 'ਚ ਆ। ਇਹ ਮਹਿੰਦੀ ਸ਼ਗਨਾਂ ਦਾ ਪ੍ਰਤੀਕ ਰੁੱਖ ਆ। ਇੱਕ ਉਰਦੂ ਦਾ ਸ਼ਾਇਰ ਲਿਖਦਾ ਹੈਗਾ, "आदमी बनता है इंसान ठोकरें खाने के बाद, कि रंग देती है हिना पत्थर पे घिस जाने के बाद।" ਇਹਦੇ ਪੱਤੇ ਜਿਹੜੇ, ਪੱਤੀ ਖਾਸ ਹੈ ਮਹਿੰਦੀ ਦੇ, ਸਭ ਤੋਂ ਕੀਮਤੀ ਅੰਗ ਆ ਇਹਨਾਂ ਦਾ। ਇੱਕ ਸਾਡੀ ਲੋਕ ਗੀਤ ਬੋਲੀ ਹੈਗੀ ਆ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਲਮਾ ਸਹਿੰਦੀ, ਬੋਲ ਸ਼ਰੀਕਾਂ ਦੇ। ਇੱਕ ਸਾਡਾ ਲੋਕ ਗੀਤ ਆ। ਇਹਦੇ ਫੁੱਲ ਜਿਹੜੇ ਹੈਗੇ ਆ ਸੁਗੰਧਮਈ ਭਰਪੂਰ ਆ, ਚਿੱਟੇ ਗੁਲਾਬੀ ਫੁੱਲ ਹੁੰਦੇ ਆ। ਪੱਤਿਆਂ ਵਿੱਚੋਂ ਇੱਕ ਲਾਲ ਸੰਤਰੀ ਰੰਗ ਨਿਕਲਦਾ। ਇਸਤਰੀਆਂ ਲਈ ਇਹ ਸ਼ਿੰਗਾਰ ਦਾ ਮੁੱਢਲਾ, ਮਤਲਬ ਕਹਿਣ ਦਾ, ਤੇ ਜ਼ਰੂਰੀ ਸਮਾਨ ਆ। ਇਸਤਰੀਆਂ ਆਪਣੇ ਹੱਥਾਂ ਪੈਰਾਂ ਉੱਤੇ ਮਹਿੰਦੀ ਚੜ੍ਹਾਉਂਦੀਆਂ ਹਨ। ਤੇ ਉਸ ਤੋਂ ਬਾਅਦ ਵਿਆਹ ਸ਼ਾਦੀਆਂ, ਤੀਆਂ ਹੋਈਆਂ, ਕਰਵਾ ਚੌਥ ਨੂੰ ਤੀਆਂ ਆਉਣੀਆਂ ਸਾਡੇ, ਤੇ ਕਰਵਾ ਚੌਥ ਹੋਇਆ, ਵਰਤ ਰੱਖਣ ਵੇਲੇ ਤੇ ਇਹ ਮਤਲਬ ਕਹਿਣ ਦਾ ਮਹਿੰਦੀ ਨੂੰ ਵਰਤਿਆ ਜਾਂਦਾ ਸਾਡੀਆਂ ਲੇਡੀਜ਼ ਵੱਲੋਂ। ਤੇ ਉਸ ਤੋਂ ਬਾਅਦ ਸਿਰ ਤੇ ਦਾੜ੍ਹੀ ਨੂੰ ਵਾਲ ਰੰਗਣ ਵਾਸਤੇ ਕੰਮ ਵੀ ਲਿਆ ਜਾਂਦਾ ਮਹਿੰਦੀ ਤੋਂ। ਉਸ ਤੋਂ ਬਾਅਦ ਮਤਲਬ ਕਹਿਣ ਦਾ ਇਹ ਸਾਡੇ ਵੱਲੋਂ ਜਿਹੜੀ ਮਹਿੰਦੀ ਨੂੰ ਤਿਆਰ ਕੀਤਾ ਨਾ, ਕਲਮਾਂ ਰਾਹੀਂ ਤਿਆਰ ਕੀਤਾ, ਬੀਜਾਂ ਰਾਹੀਂ ਵੀ ਤਿਆਰ ਕਰਦੇ, ਕਲਮਾਂ ਰਾਹੀਂ ਬਿਲਕੁਲ ਸਾਡਾ ਰਿਜ਼ਲਟ 90% ਆਉਂਦਾ ਹੈਗਾ। ਉਸ ਤੋਂ ਬਾਅਦ ਆਯੁਰਵੈਦ ਵਿੱਚ ਇਹਦਾ ਸੁਭਾਅ ਠੰਡਾ, ਤਿੱਖਾ, ਕੌੜਾ, ਹਲਕਾ ਤੇ ਖੁਸ਼ਕ ਹੈ ਮਤਲਬ। ਤਾਂ ਪੱਤੇ, ਫੁੱਲ ਤੇ ਬੀਜ ਦਵਾਈਆਂ ਵਿੱਚ ਵਰਤੇ ਜਾਂਦੇ ਆ। ਇਸ ਤੋਂ ਇਲਾਵਾ ਪੱਤਿਆਂ ਦਾ ਕਾੜ੍ਹਾ ਹੈਗਾ, ਪੀਲੀਏ ਦੇ ਰੋਗ ਦੇ ਹਾਲਾਤ ਵਿੱਚ ਦਿੱਤਾ ਜਾਂਦਾ ਹੈਗਾ ਤੇ ਦਿਲ ਦੇ ਰੋਗਾਂ ਲਈ ਫੁੱਲਾਂ ਦਾ ਕਾੜ੍ਹਾ ਗੁਣਕਾਰੀ ਹੈ। ਉਸ ਤੋਂ ਬਾਅਦ ਮਹਿੰਦੀ ਦੇ ਪੱਤਿਆਂ ਨਾਲ ਬਣਾਈ ਹੋਈ ਮਲ੍ਹਮ ਜ਼ਖਮਾਂ, ਝਰੀਟਾਂ, ਨਸੂਰਾਂ ਉੱਤੇ ਲਾਈ ਜਾਂਦੀ ਹੈ।